ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਆਪਾਂ ਤੀਆਂ ਦਾ ਤਿਉਹਾਰ ਵੀ ਬਹੁਤ ਵਧੀਆ ਮਨਾਇਆ ਤੇ ਆਪਣੀਆਂ ਭੈਣ ਹੋਣੀਆਂ ਆਈਆਂ ਸੀਗੀਆਂ, ਗੁਰਮੀਤ ਹੋਣੀਆਂ, ਤੇ ਬਹੁਤ ਵਧੀਆ ਦੋ ਤਿੰਨ ਦਿਨ ਸਾਰੇ ਲੰਘ ਗਏ ਰੌਣਕ ਜੀ ਨਾਲ। ਤੇ ਅਮਰਤ ਭੈਣ ਤਾਂ ਰੱਖੜੀ ਬੰਨ੍ਹ ਗਈ ਸੀਗੀ ਨੀਤੂ ਦੇ ਡੈਡੀ ਦੇ ਤੀਆਂ ਵਾਲੇ ਦਿਨ ਹੀ, ਜਿੱਦਣ ਆਈ ਸੀਗੀ। ਤੇ ਹਰਕੀਤ ਭੈਣ ਆਊਗੀ ਤੇ ਗੁਰਮੀਤ ਭੈਣ ਨੇ ਆਉਣਾ ਗਾ ਹਲੇ। ਤੇ ਅਸੀਂ ਜਾਵਾਂਗੇ ਜੀ ਕੱਲ੍ਹ ਨੂੰ। ਤੇ ਮੇਰੇ ਮਾਮਾ ਜੀ ਦਾ ਮੁੰਡਾ ਕੱਲ੍ਹ ਦੇ ਕੇ ਗਿਆ ਸੀਗਾ ਸਾਨੂੰ ਸੰਧਾਰਾ, ਤੇ ਪਰਸੋਂ ਮੇਰੇ ਦੂਜੇ ਮਾਮਾ ਮਾਮੀ ਆਏ ਸੀਗੇ ਤੇ ਉਹ ਬਾਹਲਾ ਕਹਿ ਕੇ ਗਏ ਸੀਗੇ ਵੀ ਤੂੰ ਰੱਖੜੀ ਬੰਨ੍ਹ ਕੇ ਆਈ। ਮਾਮੇ ਦਾ ਮੁੰਡਾ ਵੀ ਬਾਹਲਾ ਇੱਕ ਤਾਂ ਬਾਹਰੋਂ ਆਇਆ ਹੋਇਆ ਹੈਗਾ, ਕਹਿੰਦੇ ਭੈਣੇ ਜ਼ਰੂਰ ਆਈ, ਜ਼ਰੂਰ ਆਈ। ਹੁਣ ਨੀਤੂ ਦਾ ਡੈਡੀ ਕਹਿੰਦਾ ਕਹਿੰਦਾ ਕੱਲ੍ਹ ਨੂੰ ਤੂੰ ਤੇ ਜੋਤ ਵੀ ਦੋਏ ਜਾਣੇ ਜਾ ਕੇ ਹਨਾ ਤੇ ਵੀ ਰੱਖੜੀ ਬੰਨ੍ਹ ਆਇਓ। ਵੀ ਇਹੀ ਭੈਣ ਭਾਈਆਂ ਦਾ ਪਿਆਰ ਹੁੰਦਾ ਗਾ, ਚਲੋ ਵੀ ਹਨਾ ਦੇਣ ਲੈਣ ਦਾ ਤਾਂ ਕੋਈ ਭੁੱਖਾ ਨਹੀਂ ਹੁੰਦਾ ਗਾ। ਮਹਾਰਾਜ ਆਪਦੇ ਘਰੇ ਆਪਾਂ ਨੂੰ ਬਹੁਤ ਕੁਛ ਦਿੱਤਾ ਹੋਇਆ, ਬਹੁਤ ਰੰਗ ਲੱਗੇ ਹੋਏ ਹੈਗੇ। ਤੇ ਆਪਾਂ ਚੱਲ ਆਪਾਂ ਜਾਵਾਂਗੇ ਕੱਲ੍ਹ ਨੂੰ, ਕਿਉਂਕਿ ਨੀਤੂ ਦੇ ਡੈਡੀ ਦਾ ਕੱਲ੍ਹ ਨੂੰ ਟਾਈਮ ਨਹੀਂ ਹੈਗਾ, ਇਹਨਾਂ ਨੇ ਕਿਸੇ ਰਿਸ਼ਤੇਦਾਰੀ 'ਚ ਜਾਣਾ ਗਾ ਤੇ ਆਪਦੇ ਕੰਮ ਧੰਦੇ। ਤੇ ਬਾਕੀ ਫਿਰ ਮੈਂ ਤੇ ਜੋਤ ਜਾ ਕੇ ਟਾਈਮ ਨਾਲ ਹੀ ਮੁੜ ਆਵਾਂਗੇ। ਨੀਤੂ ਜਾਊਗੀ ਸਕੂਲ ਤੇ ਕਹਿੰਦੀ ਮੰਮਾ ਫਿਰ ਮੇਰੀਆਂ ਛੁੱਟੀਆਂ ਵਾਲੀਆਂ ਲੱਗ ਜਾਂਦੀਆਂ ਹੈਗੀਆਂ, ਉਹਦਨੇ ਤੀਆਂ ਵਾਲੇ ਦਿਨ ਇੱਕ ਦਿਨ ਰਹਿ ਗਈ ਸੀਗੀ ਇਹ ਘਰੇ। ਤੇ ਆਪਣੀ ਜੀ ਇੱਕ ਜਿਹੜੀ ਫੂਲੀ ਮੈਂਸ ਹੈਗੀ, ਉਹਦੀ ਧਾਰ ਵਾਲੀ ਕਰੜੀ ਹੈਗੀ, ਨੀਲੀ ਰਾਵੀ।
ਨੀਲੀ ਰਾਵੀ, ਨੀਲੀ ਰਾਵੀ।
ਤੇ ਜੇ ਕੋਈ ਵੀ ਧਾਰ ਪੋਲੀ ਹੋਣ ਦੀ ਕੋਈ ਵੀ ਦੇਸੀ ਦਵਾਈ ਜਾਂ ਕੋਈ ਹੋਰ ਨੁਕਤਾ ਹੋਵੇ ਵੀ ਉਹ ਸਾਨੂੰ, ਜਾਂ ਅੰਗਰੇਜ਼ੀ ਦਵਾਈ ਕੋਈ ਵੀ ਚੀਜ਼ ਹੋਵੇ ਧਾਰ ਪੋਲੀ ਹੋਣ ਨੂੰ, ਵੀ ਸਾਨੂੰ ਕਮੈਂਟਾਂ ਵਿੱਚ ਦੀ ਜ਼ਰੂਰ ਦੱਸਿਓ।
ਜਾਂ ਅੰਗਰੇਜ਼ੀ ਦਵਾਈ ਕੋਈ ਵਧੀਆ ਹੋਵੇ,
ਵੀਰਾਂ ਨੂੰ ਇਹੀ ਬੇਨਤੀ ਹੈ, ਭੈਣਾਂ ਨੂੰ ਤੇ ਵੀਰਾਂ ਨੂੰ।
ਜੇ ਵੀ ਕਿਸੇ ਨੇ ਮੱਝ ਠੀਕ ਹੋਈ ਹੋਵੇ ਜਿਵੇਂ।
ਤੇ ਹਾਂ, ਜਾਂ ਕਿਸੇ ਦੀ ਮੱਝ ਠੀਕ ਹੋਈ ਹੋਵੇ, ਧਾਰ ਪੋਲੀ ਹੋਵੇ।
ਜੀ ਸਤਿ ਸ੍ਰੀ ਅਕਾਲ ਜੀ। ਤੇ ਅਮਨ ਨੇ ਤੁਹਾਨੂੰ ਬੁਲਾ ਵੀ ਦਿੱਤੀ ਪਹਿਲਾਂ, ਤੇ ਮੇਰਾ ਵੀ ਫਰਜ਼ ਬਣਦਾ ਸਤਿ ਸ੍ਰੀ ਅਕਾਲ। ਤੇ ਅਮਨ ਦਾ ਕਹਿਣ ਦਾ ਭਾਵ ਇਹ ਸੀ, ਜਿਹੜੀ ਆਪਣੇ ਨੀਲੀ ਰਾਵੀ ਮੈਂਸ ਆ ਜੀ, ਰੋਜ਼ ਦੇਖਦੇ ਹੋ ਵੀਡੀਓ 'ਚ, ਉਹਦੀ ਧਾਰ ਬਹੁਤ ਕਰੜੀ ਹੈ। ਚਲੋ ਦੁੱਧ ਨੂੰ ਤਾਂ ਵਧੀਆ, ਜਿੰਨਾ ਕੁ ਉਹਦਾ ਮਾਜ ਨਾਲ ਭਲੂਣ ਦਾ ਦੇਈ ਜਾਂਦੀ ਹੈ। ਤੇ ਝੋਟੀ ਬਾਹਲੀ ਚੰਗੀ ਹੈਗੀ, ਚਲੋ ਧਾਰ ਕੰਨੀ ਔਖੇ ਹੁੰਦੇ ਆ। ਜੇ ਕਿਸੇ ਵੀਰ ਕੋਲੇ ਕੋਈ ਫਾਰਮੂਲਾ ਹੈ ਜ਼ਰੂਰ ਦੱਸਿਓ, ਤੇ ਅਸੀਂ ਉਹਨੂੰ ਮੱਝ ਨੂੰ ਪਾ ਕੇ ਦੇਖਾਂਗੇ। ਆਏ ਆ ਜੀ, ਦੁੱਖ ਦੱਸੇ ਤੋਂ ਘਟਦਾ ਹੁੰਦਾ ਨਾ, ਤਾਂਹੀਓ ਬਸ ਬੋਲਿਆਂਗੇ। ਤੇ ਘਰੇਲੂ ਕੰਮਾਂ ਦੇ ਵਿੱਚ ਚੱਲਦੇ ਚੱਲਦੇ ਮੈਂ ਵੀ ਹੁਣ ਆਇਆ, ਤੇ ਪੰਚਾਇਤੀ ਕੰਮਾਂ ਦਾ ਕੰਮ ਚੱਲੀ ਜਾਂਦਾ, ਗ੍ਰਿਡ ਵਗੈਰਾ ਦਾ, ਹੋਰ ਚੱਲ ਸਾਡਾ ਬਣ ਜੂ, ਉਹ ਵੀ ਵਧੀਆ ਪਿੰਡ ਦਾ ਭਲਾ ਹੋ ਜੂ। ਤੇ ਹੁਣ ਚੱਲਦਾ ਆਪਾਂ ਖੇਤ ਬੰਨੇ ਵੀ ਗੇੜਾ ਮਾਰਦੇ ਆ, ਤੇ ਕਰੋ ਜੀ ਗੱਲਾਂ ਬਾਤਾਂ, ਮਿਲਦੇ ਆ ਜੀ ਤੁਹਾਨੂੰ।
ਜੋਤ ਦੇ ਡੈਡੀ ਨੇ ਲਿਆਂਦੀ ਹੈ ਜੀ ਸਬਜ਼ੀ ਅੱਜ ਗੋਭੀ ਦੀ, ਤੇ ਕੱਲ੍ਹ ਨੂੰ ਬਣਾਵਾਂਗੇ ਆਪਾਂ ਗੋਭੀ ਦੀ ਸਬਜ਼ੀ। ਫੁੱਲ ਵੇਖੋ ਜੀ ਕਿੰਨੇ ਸੋਹਣੇ ਹੈਗੇ।
ਹਾਂਜੀ, ਹੁਣ ਪਹੁੰਚੇ ਆਪਾਂ ਖੇਤ। ਖੇਤ ਪੀਲੀ ਪੂਸਾ ਦੇ ਆਪਣੇ ਕੋਲ ਹੈਗੇ ਨੇ ਸਾਢੇ ਬਾਰਾਂ ਕਿੱਲੇ ਵਾਹਣ ਦੇ, ਤੇਰਾਂ, ਤੇ ਪੀਲੀ ਪੂਸਾ ਆਪਣੀ ਬਹੁਤ ਵਧੀਆ। ਤੇ ਹੁਣ ਭਰ ਰਹੇ ਇਹਨੂੰ, ਮੀਂਹ ਤੋਂ ਬਾਅਦ ਅੱਜ ਮੋਟਰ ਚਲਾਵਾਂਗੇ ਤੇ ਪਦਾਨ ਸਿੱਟਾਂਗੇ ਕੱਲ੍ਹ ਨੂੰ। ਪਦਾਨ ਕੁਛ ਕੱਲ੍ਹ ਨੂੰ ਡਿੱਗ ਜੂ, ਕੁਛ ਪਰਸੋਂ ਨੂੰ। ਚਲੋ ਜੀ, ਫਿਰ ਵੀਹ ਦਿਨ ਲੰਘ ਜਾਣਗੇ, ਪੱਚੀ, ਅੱਧੀ ਭਾਦੋ ਤਾਂ ਇਹ ਜੀਰੀ ਨਿਸਰਨ ਲੱਗ ਜਾਂਦੀ ਹੈ, ਮਤਲਬ ਕਿ ਇੱਕ ਦੋ ਸਤੰਬਰ ਨੂੰ, ਪੰਜ ਸਤੰਬਰ ਨੂੰ ਆਪਣੇ ਨਿਸਰਨ ਲੱਗ ਜੂਗੀ ਜੀਰੀ, ਕਿਉਂ ਕੀਤੀ ਆ ਸੱਤ ਤਰੀਕ ਦੀ ਸ਼ੁਰੂਆਤ ਕਰਤੀ ਸੀ ਆਪਣੇ ਲਾਉਣ ਦੀ ਤੇ ਤਕਰੀਬਨ ਬਾਰਾਂ ਤਰੀਕ, ਤੇਰਾਂ ਤਰੀਕ ਨੂੰ ਲੱਗ ਗਈ ਸੀ। ਤੇ ਰੇਹ 'ਚ ਆਪਾਂ ਨਿਮੇੜਤਾ ਸੀਗਾ ਬਾਈ ਤੇਈ ਤਰੀਕ ਨੂੰ, ਬਾਈ ਤੇਈ ਦਿਨਾਂ, ਸੌਰੀ, ਬਾਈ ਤੇਈ ਦਿਨਾਂ 'ਚ ਰੇਹ ਨਿਬੜ ਗਿਆ ਸੀ। ਤੇ ਝੋਨਾ ਵਧੀਆ ਆਪਣਾ, ਤੁਸੀਂ ਦੇਖ ਸਕਦੇ ਹੋ। ਦੇਖੋ, ਆਹ ਬੱਲੀ ਵੀ ਕੱਢਿਆ ਇੱਕ ਨਿਸ਼ਾਨੀ ਦਾ। ਝੋਨਾ ਬਹੁਤ ਵਧੀਆ, ਦੇਖੋ ਜੀ। ਕੰਮ ਕਰੀਦੇ ਨੇ ਸ਼ੌਂਕ ਦੇ ਪੂਰੇ ਜਿੰਨੇ ਕਰੀਦੇ ਨੇ। ਤੇ ਚਲੋ ਮਿਹਨਤ ਆ ਜੀ ਆਪਦੀ ਨਾ, ਮਿਹਨਤ ਕਰਾਂਗੇ ਤਾਂ ਅੱਗੇ ਵਧਾਂਗੇ, ਨਹੀਂ ਤਾਂ ਪਤਾ ਹੀ ਹੈ ਤੁਹਾਨੂੰ ਜ਼ਮਾਨਾ, ਜਿਹੜਾ ਜ਼ਮਾਨਾ ਹੈਗਾ ਪੈਸੇ ਦਾ, ਜਿਹਦੇ ਕੋਲ ਪੈਸਾ ਹੈਗਾ ਉਹਦੀ ਚੜ੍ਹਾਈ ਹੈ ਬਾਈ। ਜੇ ਕਿਸੇ ਹੱਟਾ ਪੱਟਾਂ ਦੇ ਨਹੀਂ ਮੁੜਿਆ ਤਾਂ ਲੋਕ ਉਹਨੂੰ ਚੀਜ਼ ਦੇਣੋਂ ਹਟ ਜਾਂਦੇ ਨੇ। ਪਾਣੀ ਕੇਰਾਂ ਆਪਾਂ ਜਮਾਂ ਸੁਕਾ ਤਾ, ਖਾਲ ਖੂਲ ਵੀ ਸੁੱਕੇ ਪਏ ਨੇ ਦੇਖੋ, ਤਾਂ ਲੋਕ ਉਹਨੂੰ ਪੈਸੇ ਦੇਣ, ਕੁਛ ਵੀ ਚੀਜ਼ ਦੇਣੋਂ ਹਟ ਜਾਂਦੇ ਨੇ, ਦੁਕਾਨ ਤੋਂ ਲਾ ਲਓ ਸਪਰੇਅ, ਰੇਹ, ਘਰ ਦਾ ਸਮਾਨ। ਜੇ ਮਿਹਨਤ ਕਰਾਂਗੇ ਆਪਾਂ ਤਾਂ ਗੁੱਡਵਿਲ ਰਹੂ ਕੰਮ। ਚਲੋ ਮਿਲਦੇ ਅੱਗੇ ਤੁਹਾਨੂੰ। ਆ ਵੀ ਦਿਖਾ ਦਈਏ ਹੇਠਲਾ ਝੋਨਾ ਵੀ ਆਪਣਾ। ਇਹ ਝੋਨਾ ਬੀਜਿਆ ਹੋਇਆ ਜੀ, ਕੋਈ ਘਾਟ ਦੱਸੋ ਕੀ ਹੈ। ਬੀਜਿਆ ਹੋਇਆ ਝੋਨਾ ਇਹ, ਦੇਖੋ। ਦੇਖੋ ਜੀ, ਬੀਜਿਆ ਹੋਇਆ ਝੋਨਾ ਕਿੰਨਾ ਵਧੀਆ। ਦੇਖੋ ਜੀ, ਜਿਹੜੀ ਚੀਜ਼ ਨੂੰ ਰੱਬ ਨੇ ਫਲ ਲਾਉਣਾ ਹੁੰਦਾ ਨਾ, ਇਹਦੀ ਕਦੇ ਸੰਗਾਈ ਨਹੀਂ ਹੋਈ, ਕਦੇ ਕਢਾਈ ਨਹੀਂ ਹੋਈ। ਦੇਖੋ, ਮਸੰਮੀਆਂ ਵਾਂਗੂ ਲੱਗੇ ਨੇ ਗਲਗਲਾਂ। ਅਕਤੂਬਰ ਦੇ ਮਹੀਨੇ 'ਚ ਇਹ ਪੱਕ ਜਾਣੀਆਂ ਨੇ ਜੀ। ਜਿਹਨੇ ਅਚਾਰ ਵਾਸਤੇ ਲਿਆਣੀ ਉਹਨੇ ਕਿੰਨੇ ਮਰਜ਼ੀ ਲੈ ਜਾਓ, ਫ੍ਰੀ ਕਾਸਟ ਦੇਵਾਂਗੇ। ਅਕਤੂਬਰ ਦੇ ਮਹੀਨੇ 'ਚ ਆ ਕੇ ਲਿਜਾ ਸਕਦੇ ਹੋ। ਹਰ ਸਾਲ ਬਹੁਤ ਘਰ ਲਿਜਾਂਦੇ ਨੇ ਇੱਥੋਂ ਅਚਾਰ ਪਾਉਣ ਨੂੰ। ਤੇ ਦੇਖੋ ਜੀ, ਕਿੱਡੀਆਂ ਕਿੱਡੀਆਂ ਲੱਗੀਆਂ। ਕੁਆਲਿਟੀ ਬਹੁਤ ਵਧੀਆ ਲੱਗਦੀਆਂ ਇੰਨੀਆਂ ਨੇ, ਗੱਲਾਂ ਹੀ ਛੱਡ ਦਿਓ। ਇੱਕ ਫਲ ਡਿੱਗਦਾ, ਦੂਜਾ ਫਲ ਤਿਆਰ ਹੋ ਜਾਂਦਾ। ਡਾਹਣੀਆਂ ਟੁੱਟੀਆਂ ਪਈਆਂ ਨੇ ਇਸ ਤਰ੍ਹਾਂ, ਡਾਹਣੀਆਂ ਟੁੱਟ ਕੇ ਡਿੱਗੀਆਂ ਪਈਆਂ ਨੇ।
ਪਾਈਪ ਲਾਈਨਾਂ ਪਈਆਂ ਹੋਈਆਂ ਨੇ ਆਪਣੇ, ਤੇ ਜਿਹੜਾ ਕੰਮ ਆ ਕਹੀ ਦਾ ਥੋੜ੍ਹਾ ਹੀ ਹੁੰਦਾ, ਪਾਈਪ ਲਾਈਨਾਂ ਨਾਲ ਹੀ ਕੰਮ ਸਰੀ ਜਾਂਦਾ ਆਪਣੇ। ਦੋ ਮੋਟਰਾਂ ਨੇ, ਦੋਨਾਂ ਨੇ ਅੱਡੋ ਅੱਡ ਪਾਈਪ ਲਾਈਨਾਂ ਪਈਆਂ ਹੋਈਆਂ ਨੇ। ਇਹ ਵਿਚਾਲੇ ਅਮਰੂਦ ਆ ਗਿਆ, ਇਹਦੇ ਹੁਣ ਫਲ ਲੱਗਿਆ, ਹੁਣ ਫਲ ਝੜ ਗਿਆ ਜਦੋਂ, ਤੇ ਫੇਰ ਇਹਨੇ ਠੰਡ 'ਚ ਖਵਾਉਣੇ ਨੇ ਪੋਹ ਮਾਘ 'ਚ ਅਮਰੂਦ। ਮੱਘਰ 'ਚ ਇਹਦੇ ਆਮ ਹੋ ਜਾਂਦੇ ਨੇ ਅਮਰੂਦ ਬਈ, ਮਤਲਬ ਕਿ ਦਸੰਬਰ 'ਚ ਜਨਵਰੀ 'ਚ ਪੂਰੇ ਅਮਰੂਦ ਖਵਾਉਂਦਾ ਬੂਟਾ ਇਹ। ਤੇ ਝੋਨਾ ਦੇਖ ਲਓ ਆਪਣਾ, ਇਹ ਬੀਜਿਆ ਹੋਇਆ ਝੋਨਾ, ਬੀਜੇ ਹੋਏ ਝੋਨੇ ਨੂੰ ਦੇਖੋ ਕਿਸ ਤਰ੍ਹਾਂ ਲੱਗ ਰਿਹਾ। ਇੱਧਰ ਆਪਣਾ ਘਰ ਆ ਗਿਆ ਬਾਹਰਲਾ, ਦੇਖੋ ਆਹ ਗੰਨਾ ਆ ਗਿਆ ਆਪਣਾ, ਗੰਨਾ ਵੀ ਬਹੁਤ ਟੌਪ ਦਾ ਹੋ ਗਿਆ। ਮਾਂ ਦੀ ਮਮਤਾ ਦੀ ਗੱਲ ਕਰੀਏ ਆਪਾਂ ਹਨਾ, ਮਾਂ ਦੀ ਮਮਤਾ ਇੱਕ ਵੱਖਰੀ ਹੈ। ਕੋਈ ਜਾਨਵਰ ਹੈ, ਕੋਈ ਪਸ਼ੂ ਹੈ, ਕੋਈ ਮਤਲਬ ਕਿ ਛੋਟੇ ਜੀਵ ਨੇ, ਮਾਂ ਦੀ ਮਮਤਾ ਵੱਡੀ ਚੀਜ਼ ਹੈ। ਵਿੱਚ ਇਹੋ ਜਿਹੇ ਜੀਵ ਵੀ ਨੇ, ਜਦੋਂ ਬੱਚੇ ਜਨਮ ਲੈਂਦੇ ਨੇ ਉਹਨਾਂ ਨੇ ਤਾਂ ਮਮ ਉਹ ਬੱਚੇ ਉਹਨੂੰ ਖਾ ਕੇ ਵੱਡੇ ਹੁੰਦੇ ਨੇ, ਉਹ ਮਰ ਜਾਂਦੀ ਹੈ। ਉਦਾਹਰਨ ਦੇ ਤੌਰ 'ਤੇ ਜਿਵੇਂ ਬਿੱਛੂ ਵਾਲਾ ਬਿੱਛੂ ਲਾ ਲਓ। ਅਤੇ ਆਹ ਕੱਟੀ ਦੇਖੋ, ਸਮੈਲ ਲੈ ਲੈ ਵਿੱਚ ਉਹ ਹੋ ਪੈਂਦੀ ਆ ਉਹਦੇ, ਅਤੇ ਵੱਖਰਾ ਇੱਕ ਇਹ ਸ਼ਾਂਤੀ 'ਚ ਬੈਠੇ ਨੇ। ਦੁੱਧ ਪੀਤਾ ਬੱਸੀ ਅੱਗਾ ਕੱਟੀ ਨੇ ਵੀ, ਅਤੇ ਰੱਜ ਕੇ ਕੱਟੀ ਹੁਣ ਬੈਠੀ ਹੈ। ਧਾਰਾਂ ਆਪਾਂ ਚੋ ਲਈਆਂ ਨੇ, ਛੰਨੀ ਛੁੰਨੀ ਆਮ ਪਈ ਹੈ। ਇੱਧਰ ਦੋ ਟੋਕਰੇ ਅਚਾਰ ਦੇ ਵੀ ਭਰੇ ਪਏ ਨੇ। ਆਹ ਦੇਖੋ ਜੀ ਬੱਸੀ ਵਾਲਾ ਕਹੇ ਹੁੰਦਾ ਕੁਆਲਿਟੀ, ਹੁਣ ਇਹ ਅਡਰ ਦੇਖੋ ਇਹਦਾ।